ਤੇ ਆਹ ਦੇਖੋ ਜੀ, ਆਹ ਆਇਆ ਚਕੋਤਰਾ ਅਸਲ ਦੇ ਵਿੱਚ।
ਹਾਂਜੀ
ਇਹ ਇਦੂ ਵੱਡਾ ਵੀ ਹੋ ਜੂ?
ਹਾਂਜੀ, ਆਹ ਵਾ ਦੇਖੋ ਜੀ, ਬਸ ਆਹ ਹੋਇਆ ਦੇਖੋ ਜੀ।
ਅੱਛਾ ਜੀ, ਇਦੂ ਵੱਡਾ ਤਾਂ ਨਹੀਂ ਹੁੰਦਾ?
ਆਹ ਦੇਖੋ ਜੀ। ਹਾਂਜੀ, ਉਹ ਥੋੜ੍ਹਾ ਬਹੁਤ ਵੱਡਾ ਹੋ ਜਾਂਦਾ ਜੀ ਤੋਂ ਜੀ। ਫਲਾਅ ਜ਼ਿਆਦਾ ਹੁੰਦਾ ਇਹਦਾ ਜੀ।
ਅੱਛਾ ਜੀ।
ਹਾਂਜੀ, ਫਲਾਅ ਜ਼ਿਆਦਾ ਹੁੰਦਾ। ਦੇਖੋ ਜੀ, ਉਹ ਵੀ ਕਿੱਡਾ ਲੱਗਾ ਹੋਇਆ ਜੀ।
ਹੂੰ।
ਫਲਾਅ ਜ਼ਿਆਦਾ ਪਰ ਗੁੱਦਾ ਥੋੜ੍ਹਾ ਹੁੰਦਾ ਜੀ। ਇਹਦੀ ਜਿੱਦਾਂ ਜੀ ਛਿੱਲ ਬਹੁਤ ਮੋਟੀ ਹੁੰਦੀ ਆ, ਹਾਂ, ਵਿੱਚੋਂ ਜਿੱਦਾਂ ਥੋੜ੍ਹਾ ਨਾਲ ਖਾਣ ਨੂੰ ਨਿਕਲਣਾ ਜੀ, ਪਰ ਗੁਣਕਾਰੀ ਬਹੁਤ ਹੁੰਦਾ ਇਹ ਜੀ ਸਿਹਤ ਵਾਸਤੇ, ਲੀਵਰ ਵਾਸਤੇ।
ਅੱਛਾ ਅੱਛਾ ਜੀ। ਇਹਦੀ ਛਿੱਲ ਮੋਟੀ, ਇਹਦੀ ਛਿੱਲ ਮੋਟੀ ਆ।
ਹਾਂਜੀ ਹਾਂਜੀ, ਤੇ ਲੀਵਰ ਵਾਸਤੇ ਤਾਂ ਇਹ ਬਹੁਤ ਹੀ ਗੁਣਕਾਰੀ ਹੈ ਜੀ, ਨੰਬਰ ਇੱਕ ਮੰਨਿਆ ਗਿਆ ਲੀਵਰ ਵਾਸਤੇ ਇਹ ਜੀ।
ਅੱਛਾ, ਆਹ ਦੇਖੋ ਬੂਟਾ ਛੋਟਾ ਹੀ ਆ, ਬਹੁਤਾ ਵੱਡਾ ਬੂਟਾ ਨਹੀਂ ਹੈਗਾ।
ਹਾਂਜੀ,
ਛੇ ਸੱਤ ਕੁ ਫੁੱਟ ਦੀ ਹਾਈਟ ਆ, ਜ਼ਿਆਦਾ ਨਹੀਂ ਹੈਗੀ, ਛੇ ਕੁ ਫੁੱਟ ਦੀ ਹਾਈਟ ਵੱਧ ਤੋਂ ਵੱਧ।
ਇਹ ਫਰਵਰੀ 'ਚ ਲੱਗ ਜਾਂਦੇ ਜੀ। ਫਰਵਰੀ 'ਚ ਰੁੱਤ ਸਭ ਤੋਂ ਵਧੀਆ ਲਾਉਣ ਦੀ ਜੀ, ਹੋ ਹੀ ਜਾਂਦੇ ਜੀ। ਹਰੇਕ ਹਰੇਕ ਬੂਟਾ ਹੋ ਜਾਂਦਾ, ਆਪਣੇ ਪੰਜਾਬ ਦੀ ਧਰਤੀ ਇਹੋ ਜਿਹੀ ਜਿੱਥੇ ਹਰੇਕ ਬੂਟਾ ਹੋ ਜਾਂਦਾ ਜੀ।
ਪਿਆਰੇ ਦੋਸਤੋ, ਬਾਗਬਾਨੀ ਦਾ ਸ਼ੌਕ ਪੰਜਾਬੀਆਂ ਦੇ ਇੱਕ ਖੂਨ ਦੇ ਵਿੱਚ ਆ, ਖੇਤੀ ਪੰਜਾਬੀਆਂ ਦੇ ਖੂਨ ਦੇ ਵਿੱਚ ਆ। ਜਿਹੜਾ ਬੰਦਾ ਖੇਤੀ ਕਰਦਾ ਉਹਦੇ ਤਾਂ ਹੋਏਗੀ, ਪਰ ਜਿਹੜਾ ਬੰਦਾ ਨਹੀਂ ਵੀ ਕਰਦਾ ਨਾ, ਉਹਨੂੰ ਵੀ ਖੇਤੀ ਦੇ ਨਾਲ ਪਿਆਰ ਰਹਿੰਦਾ ਤੇ ਉਹ ਇਹਨੂੰ ਦੇਖਣਾ ਚਾਹੁੰਦਾ ਵੀ ਇਹ ਕੀ ਹੈਗਾ। ਇਸੇ ਤਰ੍ਹਾਂ ਜਿਹੜੇ ਫਲ ਨੇ, ਫਲ ਸਾਨੂੰ ਬਹੁਤ ਅਟਰੈਕਟ ਕਰਦੇ ਨੇ ਤੇ ਫਲ ਸਾਨੂੰ ਆਪਣੇ ਵੱਲ ਖਿੱਚਦੇ ਨੇ, ਲੋਕ ਉਹਨਾਂ ਬਾਰੇ ਜਾਣਨਾ ਚਾਹੁੰਦੇ ਆ। ਤੇ ਪਿਛਲੇ ਸਮੇਂ 'ਚ ਅਸੀਂ ਇੱਕ ਗਰਮੀਆਂ 'ਚ ਵੀਡੀਓ ਪਾਈ ਸੀ ਚਕੋਤਰੇ ਦੀ, ਉਸੇ ਚਕੋਤਰੇ ਦੇ ਅੱਗੇ ਅਸੀਂ ਹੁਣ ਖੜੇ ਆ।
ਹਾਂਜੀ ਹਾਂਜੀ
ਉਦੋਂ ਚਕੋਤਰੇ ਦਾ ਸਾਈਜ਼ ਤਾਂ ਕੁਝ ਵੀ ਨਹੀਂ ਸੀ, ਪਰ ਉਹ ਵੀਡੀਓ ਲੱਖਾਂ ਲੋਕਾਂ ਵੱਲੋਂ ਦੇਖ ਲਈ ਗਈ, ਉਹਨੂੰ ਪਸੰਦ ਕੀਤਾ ਗਿਆ।
ਹਾਂਜੀ, ਉਹ ਹਾਂਜੀ ਉਹ ਪੱਕ ਗਿਆ ਸੀ ਉਦੋਂ ਜੀ। ਹਾਂ ਹਾਂਜੀ ਹਾਂਜੀ,
ਅਸੀਂ ਚਾਹੁੰਦੇ ਸੀ ਕਿ ਜਿਸ ਦਿਨ ਚਕੋਤਰੇ ਵੱਡੇ ਹੋਏ ਨਾ, ਉਸ ਦਿਨ ਵਿਖਾਲਾਂਗੇ, ਤੇ ਤੁਹਾਨੂੰ ਅੱਜ ਵਿਖਾਲਦੇ ਉਹੀ ਚਕੋਤਰਾ ਜਿਹੜਾ ਤੁਸੀਂ ਦੇਖਿਆ, ਤੇ ਹੁਣ ਤੁਹਾਨੂੰ ਵਿਖਾਲਦੇ ਆ ਉਹ ਚਕੋਤਰੇ ਦਾ ਕੀ ਸਾਈਜ਼ ਆ, ਤੇ ਹੁਣ ਤੁਹਾਨੂੰ ਉਹ ਲੱਗੇ ਆ ਦਿਖਾਲਣ।
ਆਹ ਦੇਖੋ ਜੀ, ਚਕੋਤਰੇ ਲੱਗੇ ਹੋਏ ਜੀ, ਬੂਟਾ ਵੀ।
ਇਹ ਉਹੀ ਚਕੋਤਰਾ ਹੈ ਨਾ?
ਹਾਂਜੀ, ਉਹੀ ਬੂਟਾ ਜੀ, ਅੱਗੇ ਟੁੱਟ ਗਿਆ, ਦੁਬਾਰਾ ਫੇਰ ਲੱਗ ਗਿਆ ਜੀ ਇਹਨੂੰ।
ਅੱਛਾ, ਤੇ ਉਹ ਉਦੋਂ ਜਿਹੜਾ ਆਪਾਂ ਦਿਖਾ ਲਿਆ ਸੀ ਨਾ, ਉਹ ਆਹ ਸਾਈਜ਼ ਐਦੂ ਵੀ ਛੋਟਾ ਸੀਗਾ ਮੇਰੇ ਖਿਆਲ ਨਾਲ।
ਹਾਂਜੀ ਹਾਂਜੀ, ਨਹੀਂ ਜੀ, ਉਹ ਉਹ ਖਤਮ ਹੋ ਗਿਆ, ਦੁਬਾਰਾ ਲੱਗ ਗਿਆ ਹੁਣ ਇਹ ਜੀ।
ਨਹੀਂ ਨਹੀਂ, ਉੱਦਾਂ ਵੈਸੇ ਉਹ ਹੋਰ, ਉਹ ਬਹੁਤ ਛੋਟਾ ਸੀ ਹਨਾ।
ਹਾਂਜੀ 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 ਹਾਂਜੀ
ਤਾਂ ਉਹ ਲੋਕਾਂ ਨੇ ਆਪਾਂ ਨੂੰ ਬਹੁਤ ਸਵਾਲ ਕੀਤੇ, ਬੜੇ ਮੈਸੇਜ ਆਏ, ਫੋਨ ਵੀ, ਵੀ ਉਹ ਸਾਨੂੰ ਦੱਸੋ ਉਹਦੇ ਬਾਰੇ।
ਹਾਂਜੀ ਹਾਂਜੀ ਹਾਂਜੀ
ਤੇ ਆਹ ਦੇਖੋ ਜੀ, ਆਹ ਆਇਆ ਚਕੋਤਰਾ ਅਸਲ ਦੇ ਵਿੱਚ।
ਹਾਂਜੀ
ਇਹ ਇਦੂ ਵੱਡਾ ਵੀ ਹੋ ਜੂ?
ਹਾਂਜੀ, ਆਹ ਵਾ ਦੇਖੋ ਜੀ, ਬਸ ਆਹ ਹੋਇਆ ਦੇਖੋ ਜੀ।
ਅੱਛਾ ਜੀ, ਇਦੂ ਵੱਡਾ ਤਾਂ ਨਹੀਂ ਹੁੰਦਾ?
ਆਹ ਦੇਖੋ ਜੀ। ਹਾਂਜੀ, ਉਹ ਥੋੜ੍ਹਾ ਬਹੁਤ ਵੱਡਾ ਹੋ ਜਾਂਦਾ ਜੀ ਤੋਂ ਜੀ।
ਇਦੂ ਵੀ।
ਹਾਂਜੀ ਹਾਂਜੀ, ਆਹ ਚਕੋਤਰੇ ਲੱਗੇ ਦੇਖੋ ਜੀ।
ਆਹ ਵਾਹ ਜੀ ਵਾਹ, ਆਹ ਦੇਖੋ ਲੱਗੇ ਹੋਏ।
ਹਾਂਜੀ, ਬਹੁਤ ਲੀਵਰ ਵਾਸਤੇ ਬਹੁਤ ਵਧੀਆ ਜੀ।
ਅੱਛਾ, ਇਹ ਫਲ ਦਾ ਮੈਂ ਦੱਸ ਦਵਾਂ ਵੀ ਇਹਦੀ ਹਾਈਟ ਵੀ ਜਿਹੜੀ ਆ ਉਹ ਜ਼ਿਆਦੀ ਨਹੀਂ ਹੈ, ਕੋਈ ਸਾਢੇ ਛੇ ਸੱਤ ਕੁ ਫੁੱਟ ਹੀ ਹਾਈਟ ਹੈ ਹਨਾ।
ਹਾਂਜੀ ਹਾਂਜੀ, ਹਾਲੇ ਛੋਟਾ ਜਿਹਾ ਬੂਟਾ ਜੀ। ਹਾਂਜੀ, ਆਹ ਇਹਨੂੰ ਵੀ ਹੋ ਗਿਆ ਹੁਣ ਦੋ ਕੁ ਸਾਲ ਹੋ ਗਏ, ਦੋ ਢਾਈ ਜੀ।
ਕਿੰਨੇ ਕਦੋਂ ਲਾਇਆ ਸੀ ਆਪਾਂ ਬੂਟਾ ਇਹ? ਹੂੰ,
ਆਹ ਦੇਖੋ ਫਲ ਜੀ, ਹੁਣ ਆਹ ਦੂਜੇ ਵਾਰੀ ਫਲ ਲੱਗ ਗਿਆ ਇਹਨੂੰ ਜੀ।
ਦੂਜੀ ਵਾਰੀ ਫਲ ਲੱਗਾ।
ਹਾਂਜੀ ਹਾਂਜੀ, ਦੂਜੇ ਵਾਰੀ ਲੱਗ ਗਿਆ ਜੀ। ਆਹ ਦੇਖੋ ਕਿੱਦਾਂ ਲੱਗਿਆ, ਆਹ ਦੇਖੋ ਜੀ, ਇਹ
ਓਹੋ, ਇੱਕ ਟੁੱਟ ਗਿਆ।
ਟੁੱਟ ਹੀ ਗਿਆ ਥੱਲਿਓਂ ਜੀ। ਆਹ ਦੇਖੋ ਜੀ,
ਸਾਡੇ ਗੱਲ ਕਰਦੇ ਆ ਟੁੱਟ ਗਿਆ ਆ, ਪਰ ਤੁਸੀਂ ਇਹ ਦੇਖੋ ਵੀ ਇਹਦਾ ਸਾਈਜ਼ ਦੇਖੋ ਕਿੱਡਾ ਆ।
ਗਿਆਨੀ ਜੀ, ਇਹਦੇ ਵਿੱਚੋਂ ਗੁੱਦਾ ਕਿੰਨਾ ਕੁ ਨਿਕਲ ਆਉਂਦਾ ਆ?
ਇਹ ਥੋੜ੍ਹਾ ਹੁੰਦਾ ਜੀ, ਫਲਾਅ ਜ਼ਿਆਦਾ ਹੁੰਦਾ ਇਹਦਾ ਜੀ।
ਅੱਛਾ ਜੀ।
ਹਾਂਜੀ, ਫਲਾਅ ਜ਼ਿਆਦਾ ਹੁੰਦਾ। ਦੇਖੋ ਜੀ, ਉਹ ਵੀ ਕਿੱਡਾ ਲੱਗਾ ਹੋਇਆ ਜੀ।
ਹੂੰ।
ਫਲਾਅ ਜ਼ਿਆਦਾ ਪਰ ਗੁੱਦਾ ਥੋੜ੍ਹਾ ਹੁੰਦਾ ਜੀ।
ਅੱਛਾ, ਚਾਰ ਤਾਂ ਇੱਧਰ ਹੀ ਲੱਗੇ ਸੀਗੇ ਪੀਸ, ਇੱਕ ਆਹ ਲੱਗਾ ਆ ਨਿੱਕੇ ਜਿਹੇ ਨੂੰ ਹਨਾ, ਉਹ ਵੀ ਵੱਡਾ ਆ, ਆਹ ਵੀ ਆ।
ਹਾਂਜੀ ਹਾਂਜੀ, ਲੱਗੀ ਜਾਂਦੇ। ਹਾਂਜੀ ਹਾਂਜੀ, ਉਹ ਲੱਗੇ ਦੇਖੋ ਜੀ, ਆਹ ਦੇਖੋ ਜੀ, ਇੱਧਰ ਵੀ ਲੱਗੇ ਜੀ, ਆਹ ਦੇਖੋ ਚਾਰ ਵੀ ਲੱਗੇ ਜੀ, ਆਹ ਦੇਖੋ ਲੱਗੇ।
ਧਿਆਨ ਨਾਲ ਜੀ, ਇਹ ਨਾ ਟੁੱਟ ਜਾਣ ਹੋਰ। ਹਾਂ, ਇਹਨੂੰ ਵੀ ਦੋ ਤਿੰਨ ਲੱਗੇ ਹੋਏ ਨੇ ਹਨਾ।
ਹਾਂਜੀ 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 ਹਾਂਜੀ, ਆਹ ਆਹ ਦੇਖੋ ਕਿੱਡਾ ਲੱਗਾ ਜੀ,
ਵਾਹ, ਇਹ ਵੀ ਲਗਭਗ ਟੁੱਟ ਗਿਆ ਗਿਆਨੀ ਜੀ, ਟੁੱਟ ਗਿਆ ਜੀ ਹੁਣ ਹਨਾ।
ਟੁੱਟ ਹੀ ਗਿਆ ਜੀ।
ਲਓ ਜੀ, ਚਲੋ ਕੋਈ ਗੱਲ ਨਹੀਂ, ਛੱਡ ਦਿਓ ਇਹਨੂੰ।
ਹਾਂਜੀ ਹਾਂਜੀ ਹਾਂਜੀ। ਇਹਦੀ ਜਿੱਦਾਂ ਜੀ ਛਿੱਲ ਬਹੁਤ ਮੋਟੀ ਹੁੰਦੀ ਆ, ਵਿੱਚੋਂ ਥੋੜ੍ਹਾ ਹੀ ਨਿਕਲਣਾ ਜੀ।
ਅੱਛਾ ਜੀ। ਅੱਛਾ ਜੀ।
ਇਹਦਾ ਫਲਾਅ ਬਹੁਤ ਜ਼ਿਆਦਾ ਦੇਖੋ ਜੀ।
ਅੱਛਾ ਜੀ।
ਹਾਂ, ਵਿੱਚੋਂ ਜਿੱਦਾਂ ਥੋੜ੍ਹਾ ਨਾਲ ਖਾਣ ਨੂੰ ਨਿਕਲਣਾ ਜੀ, ਪਰ ਗੁਣਕਾਰੀ ਬਹੁਤ ਹੁੰਦਾ ਇਹ ਜੀ ਸਿਹਤ ਵਾਸਤੇ, ਲੀਵਰ ਵਾਸਤੇ।
ਅੱਛਾ ਜੀ। ਇਹਦੀ ਛਿੱਲ ਮੋਟੀ, ਇਹਦੀ ਛਿੱਲ ਮੋਟੀ ਆ।
ਹਾਂਜੀ ਹਾਂਜੀ, ਅਤੇ ਲੀਵਰ ਵਾਸਤੇ ਤਾਂ ਇਹ ਬਹੁਤ ਹੀ ਗੁਣਕਾਰੀ ਹੈ ਜੀ, ਨੰਬਰ ਇੱਕ ਮੰਨਿਆ ਗਿਆ ਲੀਵਰ ਵਾਸਤੇ ਇਹ ਜੀ।
ਅੱਛਾ, ਇਹ ਆਪਾਂ ਕਦੋਂ ਲਾਇਆ ਸੀਗਾ ਬੂਟਾ ਇਹ?
ਇਹ ਹੋ ਗਿਆ ਜੀ ਢਾਈ ਕੁ ਸਾਲ ਹੋ ਗਿਆ ਹੁਣ ਇਹਨੂੰ ਜੀ।
ਅੱਛਾ, ਢਾਈ ਕੁ ਸਾਲ ਦਾ ਬੂਟਾ ਫਲ ਦੇਈ ਜਾਂਦਾ।
ਹਾਂਜੀ ਹਾਂਜੀ, ਆਹ ਦੂਜੀ ਵਾਰੀ ਲੱਗ ਗਿਆ ਹੁਣ ਫਲ ਜੀ।
ਆਪਾਂ ਇੱਕ ਕਿਸਮ ਪਤਾ ਹੈ ਕੋਈ?
ਹਾਂਜੀ, ਘਰ ਉਹਦਾ ਕਿਸਮ ਦਾ ਨਹੀਂ ਪਤਾ, ਆਪਾਂ ਉੱਦਾਂ ਲੈ ਆਉਂਦੇ ਸੀ ਵਿੱਚ ਚਕੋਤਰੇ ਦੇ ਬੂਟੇ, ਉਹ ਦੇ ਦਿੱਤੇ ਉਹਨਾਂ ਨੇ ਜੀ।
ਅੱਛਾ, ਕਿਸਮ ਨਹੀਂ ਆਪਾਂ ਨੂੰ ਪਤਾ।
ਹਾਂਜੀ, ਕਿਸਮ ਦਾ ਨਹੀਂ ਪਤਾ ਜੀ।
ਤੇ ਤੁਸੀਂ ਇਹਨੂੰ ਖਾ ਕੇ ਦੇਖਿਆ ਫਲ ਨੂੰ, ਇਹਦਾ ਕਿੱਦਾਂ ਦਾ ਫਲ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ।
ਮਿੱਠਾ?
ਹਾਂਜੀ ਹਾਂਜੀ, ਠੀਕ, ਬਹੁਤ ਵਧੀਆ ਖਾਣ ਨੂੰ ਆ ਜੀ, ਜਦੋਂ ਪੱਕਾ ਹੋਇਆ ਜੀ ਖਾਣ ਵਾਸਤੇ ਬਹੁਤ ਵਧੀਆ ਹੈ ਜੀ।
ਅੱਛਾ ਅੱਛਾ ਜੀ।
ਹਾਂਜੀ, ਖਾਂਦੇ ਆਮ ਫਲ ਆ ਜੀ ਆਪਣੇ।
ਤੇ ਇਹ ਹਾਂਜੀ ਹਾਂਜੀ, ਆ ਪੰਜਾਬੀ ਮੈਨੂੰ ਲੱਗਦਾ ਘੱਟ ਕਰਦੇ ਨੇ ਸ਼ਾਇਦ।
ਹਾਂਜੀ, ਵਰਤਦੇ ਆ ਜੀ, ਯੂਜ ਕਰਦੇ ਆ ਜੀ। ਪਰ ਨਹੀਂ, ਬਹੁਤ ਆ ਬੂਟੇ ਲਾਏ ਹੋਏ ਜੀ, ਬਹੁਤ ਜ਼ਿਆਦਾ ਬੂਟੇ ਇਹ ਜੀ, ਪਰ ਲਾਉਣਾ ਚਾਹੀਦਾ ਜਿੱਦਾਂ ਜੀ, ਕੋਈ ਖਾ ਮਿਹਨਤ ਵੀ ਹੈ ਨਹੀਂ ਇਹ 'ਤੇ, ਮਿਹਨਤ ਵੀ ਹੈ ਨਹੀਂ ਕੋਈ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ,
ਹਾਂਜੀ, ਹੁਣ ਅਗਾਂਹ ਆਪਾਂ ਦੇਸੀ ਵੀ ਲਿਆ ਕੇ ਲਾ ਰਹੇ ਹੈ ਜੀ।
ਠੀਕ ਆ। ਅੱਛਾ ਜੀ।
ਹਾਂਜੀ, ਦੇਸੀ ਦਾ ਸਾਈਜ਼ ਛੋਟਾ ਜੀ।
ਅੱਛਾ ਜੀ, ਦੇਸੀ ਦਾ ਸਾਈਜ਼ ਵਿੱਚ ਛੋਟਾ ਰਹਿ ਜਾਂਦਾ।
ਹਾਂਜੀ ਹਾਂਜੀ ਹਾਂਜੀ, ਬਹੁਤ ਛੋਟਾ ਉਹ ਜੀ।
ਯਾਨੀ ਜੀ ਇਹ ਜਿਹੜਾ ਬੂਟਾ ਆ, ਇਹ ਆਪਾਂ ਹੁਣ ਉਦੋਂ ਕਿੰਨੇ ਦਾ ਲਿਆ ਸੀ?
ਹਾਂਜੀ, ਇਹ ਬੂਟਾ ਆ ਜਾਂਦਾ ਜੀ ਸੱਤਰ ਅੱਸੀ ਰੁਪਏ ਦਾ ਆ ਜਾਂਦਾ ਜੀ।
ਬਸ।
ਹਾਂਜੀ ਹਾਂਜੀ, ਬਾਹਲੀ ਕੀਮਤ ਨਹੀਂ ਇਹਦੀ।
ਅੱਛਾ, ਤੇ ਜੇ ਲਾਉਣਾ ਹੋਵੇ ਆਪਾਂ ਘਰ 'ਚ ਲੱਗ ਜੂਗਾ?
ਹਾਂ, ਲੱਗ ਜੂਗਾ, ਮਿਲ ਜਾਂਦਾ ਜੀ ਨਰਸਰੀ, ਆਮ ਹੀ ਨਰਸਰੀ ਤੋਂ ਮਿਲ ਜਾਂਦਾ ਜੀ।
ਨਹੀਂ, ਆਪਾਂ ਗਮਲੇ ਵਗੈਰਾ 'ਚ ਲੱਗ ਸਕਦਾ?
ਹਾਂ, ਲੱਗ ਹੀ ਜਾਣਾ ਜੀ, ਆਹ ਦੇਖੋ ਜੀ, ਲੱਗ ਜਾਣਾ ਵੱਡੇ ਗ ਵੱਡੇ ਗਮਲੇ 'ਚ, ਕਿ ਬਾਹਲਾ ਵੱਡਾ ਬੂਟਾ ਨਹੀਂ ਹੁੰਦਾ, ਗਮਲੇ 'ਚ ਲੱਗ ਜਾਂਦਾ ਜੀ।
ਦੇਖੋ ਇਹ ਬੂਟਾ ਮੈਂ ਤੁਹਾਨੂੰ ਇੱਧਰ ਦੀ ਦਿਖਾ ਲਈਏ ਆਪਾਂ, ਇੱਕ ਮਿੰਟ। ਆਹ ਦੇਖੋ, ਇਹ ਨਾ ਮੈਨੂੰ ਲੱਗਦਾ ਉਧਰਲੇ ਪਾਸੇ ਤੁਹਾਨੂੰ ਸਪੋਰਟ ਦੇਣੀ ਪੈਣੀ ਆ, ਵੀ ਇਹ ਉਧਰ ਨੂੰ ਝੁਕਦਾ ਜਾਂਦਾ ਕਿਉਂਕਿ ਫਲ ਦਾ ਝੁਕਾਅ ਉਧਰ ਨੂੰ ਆ, ਭਾਰ ਬਹੁਤ ਆ।
ਹਾਂਜੀ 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 ਹਾਂਜੀ
ਆਹ ਦੇਖੋ, ਬੂਟਾ ਛੋਟਾ ਹੀ ਆ, ਬਹੁਤਾ ਵੱਡਾ ਬੂਟਾ ਨਹੀਂ ਹੈਗਾ।
ਹਾਂਜੀ
ਛੇ ਸੱਤ ਕੁ ਫੁੱਟ ਦੀ ਹਾਈਟ ਆ, ਜ਼ਿਆਦਾ ਨਹੀਂ ਹੈਗੀ, ਛੇ ਕੁ ਫੁੱਟ ਦੀ ਹਾਈਟ ਵੱਧ ਤੋਂ ਵੱਧ।
ਹਾਂਜੀ।
ਤੇ ਛੇ ਫੁੱਟ ਦੀ ਹਾਈਟ ਵਾਲੇ ਨੂੰ ਦੇਖੋ ਤੁਸੀਂ ਫਲ ਲੱਗਾ ਹੋਇਆ। ਅੱਛਾ ਜੀ, ਦੇਖੋ ਇਹਨੂੰ ਆਪਾਂ ਕਿਹੜੀ ਰੁੱਤੇ ਲਾਉਣਾ ਹੁੰਦਾ
ਇਹ ਫਰਵਰੀ 'ਚ ਲੱਗ ਜਾਂਦੇ ਜੀ, ਫਰਵਰੀ 'ਚ ਰੁੱਤ ਸਭ ਤੋਂ ਵਧੀਆ ਲਾਉਣ ਦੀ ਇਹਦੀ।
ਇਹਨਾਂ ਚੀਜ਼ਾਂ ਦੀ?
ਹਾਂਜੀ ਹਾਂਜੀ, ਆਹ ਤਾਂ ਫਰਵਰੀ ਤੋਂ ਬਾਅਦ ਜਦੋਂ ਮਰਜ਼ੀ ਲਾ ਸਕਦੇ ਹਾਂ ਜੀ।
ਆਹ ਦੇਖੋ
ਆਹ ਦੇਖੋ।
ਫਲ ਇੱਧਰ ਵੀ ਲੱਗਾ, ਧਿਆਨ ਨਾਲ ਜੀ।
ਹਾਂਜੀ ਹਾਂਜੀ, ਆਹ ਜਦੋਂ ਮਰਜ਼ੀ ਲਾ ਸਕਦੇ ਆਪਾਂ ਜੀ।
ਤੁਸੀਂ ਕਿਸੇ ਵੀ ਨਰਸਰੀ ਤੋਂ ਪਤਾ ਕਰੋ ਇਸ ਬੂਟੇ ਬਾਰੇ, ਵਧੀਆ ਨਰਸਰੀ ਵਾਲਿਆਂ ਨਾਲ ਗੱਲ ਕਰਕੇ ਤਾਂ ਤੁਸੀਂ ਉਹਦੇ ਲਈ ਕਰ ਸਕਦੇ ਆ ਸੰਪਰਕ ਉਹਨਾਂ ਨਾਲ, ਤੇ ਤੁਸੀਂ ਆਹ ਦਿਖਾਲ ਦੀ ਉਹਨਾਂ ਨੂੰ ਵੀ ਸਾਨੂੰ ਚਕੋਤਰੇ ਦਾ ਬੂਟਾ ਚਾਹੀਦਾ ਆ। ਗਿਆਨੀ ਜੀ, ਇਹ ਆਹ ਜਿਹੜਾ ਬੂਟਾ ਆ, ਇਹ ਇਹਦੀ ਇਹਦੀ ਵੀ ਕੋਈ ਤਿਆਰੀ ਤਿਊਰੀ ਆਪਾਂ ਕੀਤੀ ਸੀ ਪਹਿਲਾਂ?
ਨਹੀਂ ਜੀ, ਉੱਦੇ ਆਪਾਂ ਲਿਆ ਕੇ ਲਾਤਾ ਜੀ, ਕੋਈ ਖਾਸ ਨਹੀਂ ਕੀਤੀ ਜੀ, ਟੋਆ ਪੱਟਿਆ ਕਹੀ ਨਾ ਮਾੜਾ ਜਿਹਾ ਲਾਤਾ ਜੀ।
ਕੋਈ ਖਾਦ, ਕੋਈ ਇਹਨੂੰ ਕੋਈ ਦਵਾਈ?
ਨਹੀਂ ਜੀ, ਕੁਛ ਨਹੀਂ ਜੀ। ਨਹੀਂ ਜੀ, ਕੋਈ ਨਹੀਂ ਜੀ।
ਅੱਛਾ, ਇੱਦਾਂ ਤਾਂ ਨਹੀਂ ਵੀ
ਨਹੀਂ ਹੋ ਜਾਂਦੇ ਜੀ ਬੂਟੇ, ਹੋ ਹੀ ਜਾਂਦੇ ਜੀ, ਹਰੇਕ ਹਰੇਕ ਬੂਟਾ ਹੋ ਜਾਂਦਾ। ਆਪਣੇ ਪੰਜਾਬ ਦੀ ਧਰਤੀ ਇਹੋ ਜਿਹੀ ਜਿੱਥੇ ਹਰੇਕ ਬੂਟਾ ਹੋ ਜਾਂਦਾ ਜੀ।
ਇਹ ਜ਼ਰੂਰ ਆਪੋ ਆਪਣੇ ਘਰਾਂ ਤੇ ਲਾਓ। ਘਰਾਂ 'ਚ ਥਾਂ ਮਤਲਬ ਆਹ ਦੇਖ ਲਓ ਕਿੱਡਾ ਕੁ ਸਾਈਜ਼ ਆ, ਤੇ ਕਟਿੰਗ ਤੁਸੀਂ ਇਹਦੀ ਕਰੀ ਜਾਣੀ ਆ, ਇਹਨੂੰ ਕੱਟ ਦੇਵੋ ਜਦੋਂ ਇਹ ਤੁਹਾਨੂੰ ਲੱਗਦਾ ਵੀ ਜ਼ਿਆਦਾ ਫੈਲਾਅ ਹੋ ਰਿਹਾ ਇਹਦਾ, ਤੇ ਕਟਿੰਗ ਇਹਦੀ ਜ਼ਰੂਰ ਕਰੋ, ਇਹਦੀ ਕਟਾਈ ਕਰ ਲਓ। ਤੇ ਨਾਲ ਦੀ ਨਾਲ ਇਹਦੀ ਜਿਹੜੀ ਜਦੋਂ ਇੱਦਾਂ ਫਲ ਵੱਧ ਜਾਵੇ ਤੇ ਇਹਦੇ ਥੱਲੇ ਨਾ ਥੋੜ੍ਹਾ ਜਿਹਾ ਡੰਡੇ ਵਗੈਰਾ ਦੇ ਨਾਲ ਮੈਨੂੰ ਲੱਗਦਾ ਵੀ ਆਪਾਂ ਨੂੰ ਦੇ ਦੇਣਾ ਚਾਹੀਦਾ ਕੋਈ ਨਾ ਕੋਈ ਸਹਾਰਾ, ਕਿ ਫਲ ਬਹੁਤ ਜ਼ਿਆਦਾ ਆ ਤੇ ਇੰਨਾ ਫਲ ਇਹ ਤੋਂ ਸਾਂਭਿਆ ਨਹੀਂ ਜਾ ਸਕਦਾ।
ਹਾਂਜੀ ਹਾਂਜੀ ਹਾਂਜੀ।
ਹੁਣ ਇਹਦਾ weight ਕੀ ਹੋਊਗਾ ਇਹਦਾ?
ਵੇਟ ਤੇ ਤਾਂ ਉੱਦਾਂ ਕਿੰਨਾ ਕੁ ਹੋਊਗਾ ਜੀ?
ਨਹੀਂ, weight ਹੈ ਨਹੀਂ ਗਾ ਇੰਨਾ ਵੈਸੇ, ਇਹ ਹਲਕਾ ਆ ਵੈਸੇ, ਇੰਨਾ weight ਤਾਂ ਨਹੀਂਗਾ, ਪਰ ਇਹ ਹੈ ਕਿ ਫਲਾਵਟ ਜ਼ਿਆਦੀ ਆ।
ਹਾਂ, ਵੇਟ ਹੈ ਨਹੀਂ ਹਲਕਾ ਜੀ। ਹਾਂਜੀ ਹਾਂਜੀ। ਫਲਾ ਜ਼ਿਆਦਾ ਜੀ।
ਇਹ ਗੱਲ ਦਾ ਯਾਦ ਰੱਖਿਓ ਕਿ ਆਪਾਂ ਫਲ ਉਹੀ ਲੈਣਾ ਆ, ਉਹੀ ਬੂਟਾ ਲਿਓ ਜਿਹਦੀ ਛਿੱਲ ਮੋਟੀ ਹੋਵੇ, ਹਨਾ, ਛਿੱਲ ਇਹਦੀ ਮੋਟੀ ਹੋਣੀ ਚਾਹੀਦੀ ਆ।
ਹਾਂਜੀ ਹਾਂਜੀ
ਤੇ ਬਹੁਤ ਗੁਣਕਾਰੀ ਬੂਟਾ ਆ, ਕਿਸੇ ਵੀ ਸਿਆਣੇ ਡਾਕਟਰ ਤੋਂ ਪੁੱਛਿਓ, ਕਿਸੇ ਵੀ ਤੁਸੀਂ ਵੈਦ ਹਕੀਮ ਨੂੰ ਪੁੱਛ ਲਿਓ, ਤੁਹਾਨੂੰ ਇਹਦੇ ਬਾਰੇ ਜ਼ਿਆਦਾ ਦੱਸ ਦੇਣਗੇ। ਤੇ ਇਹਨਾਂ ਦੀ ਵਰਤੋਂ ਕਰਕੇ ਦੇਖੋ, ਇਹ ਤੁਹਾਨੂੰ ਜਿਹੜਾ ਹੈ ਇਹ ਜ਼ਰੂਰ ਕੋਈ ਨਾ ਕੋਈ ਫਾਇਦਾ ਜਿਹੜਾ ਇਹਦਾ ਹੋਊਗਾ ਸੇਵਨ ਕਰਨ ਦਾ। ਪਹਿਲਾਂ ਤੁਹਾਨੂੰ ਆਪਾਂ ਦਿਖਾ ਲਏ ਸੀਗੇ ਜੀ ਨਿੰਬੂ, ਤੇ ਹੁਣ ਤੁਹਾਨੂੰ ਆਪਾਂ ਦਿਖਾਲ ਕੇ ਹਟਿਆ ਚਕੋਤਰਾ। ਚਕੋਤਰਾ ਜਿਹੜਾ ਸੀਗਾ ਉਹ ਇਸੇ ਲਈ ਦਿਖਾ ਲਿਆ ਸੀ ਕਿਉਂਕਿ ਤੁਸੀਂ ਇਸ ਇਸ ਫਲ ਨੂੰ ਇਹਨੂੰ ਬਹੁਤ ਪਿਆਰ ਕੀਤਾ, ਇਹਦੀ ਵੀਡੀਓ ਨੂੰ, ਤੇ ਹਜੇ ਵੀ ਲੋਕੀ ਉਹਨੂੰ ਮਤਲਬ ਇੰਨੇ ਵੱਡੇ ਪੱਧਰ ਤੇ ਦੇਖ ਵੀ ਰਹੇ ਤੇ ਉਹਨੂੰ ਸ਼ੇਅਰ ਕਰੀ ਜਾ ਰਹੇ ਆ।
ਹਾਂਜੀ ਹਾਂਜੀ।
ਤੇ ਅਸੀਂ ਇੱਕ ਸਿਰਫ ਅਵੇਅਰਨੈਸ ਜਾਂ ਜਾਗਰੂਕਤਾ ਫੈਲਾਉਣ ਦੇ ਵਜੋਂ ਤੁਹਾਡੇ ਨਾਲ ਉਹ ਵੀਡੀਓ ਪਾਈ ਸੀ। ਸਾਨੂੰ ਲੱਗਾ ਕਿ ਸਾਨੂੰ ਇੱਕ ਛੋਟੀ ਜਿਹੀ ਵੀਡੀਓ ਹੋਰ ਬਣਾ ਕੇ ਉਹਦੇ ਸੰਬੰਧ ਵਿੱਚ ਪਾਉਣੀ ਚਾਹੀਦੀ ਆ, ਇਸੇ ਕਰਕੇ ਤੁਹਾਨੂੰ ਅਸੀਂ ਇਹ ਜਿਹੜਾ ਆ ਉਹ ਦੁਬਾਰਾ ਵੀਡੀਓ ਇਹਦੇ ਤੇ ਬਣਾਈ ਆ। ਤੇ ਗਿਆਨੀ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਕਰ ਦਿਓ ਕਨਕਲੂਡ
ਮੈਂ ਕਹਿੰਦਾ ਜੀ ਆਪਾਂ ਨੂੰ ਬੂਟੇ ਲਾਉਣੇ ਚਾਹੀਦੇ ਆ ਜੀ।
ਜੀ।
ਇੱਕ ਆਪਾਂ ਨੂੰ ਫਰੂਟ ਵਧੀਆ ਖਾਣ ਨੂੰ ਸ਼ੁੱਧ ਮਿਲਦਾ ਜੀ, ਅਤੇ ਇੱਕ ਹਵਾ ਵੀ ਸ਼ੁੱਧ ਮਿਲਦੀ। ਜਿੰਨੇ ਆਪਾਂ ਰੁੱਖ ਵੱਧ ਲਾਵਾਂਗੇ, ਫਲ ਫਰੂਟ ਲਾਵਾਂਗੇ, ਕੋਈ ਵੀ ਰੁੱਖ ਲਾਉਂਦੇ ਆ ਜੀ, ਅਤੇ ਆਪਾਂ ਨੂੰ ਮੌਸਮ ਵੀ ਵਧੀਆ ਉਹਦੇ ਨਾਲ ਠੰਡਾ ਮਿਲਦੀ ਆ ਜੀ।
ਹੂੰ ਹੂੰ ਅਸੀਂ ਬਹੁਤ ਜਲਦੀ ਇਹ ਕੋਸ਼ਿਸ਼ ਕਰਾਂਗੇ ਕਿ ਅਸੀਂ ਕੁਛ ਮੈਡੀਸਨਲ ਬੂਟੇ ਜਾਂ ਕੁਛ ਪੰਜਾਬ ਦੇ ਜਿਹੜੇ ਕਹਿ ਲਓ ਵੀ ਉਹ ਬੂਟੇ ਜਿਹੜੇ ਕਿ ਸਾਡੇ ਪਰੰਪਰਾਗਤ ਬੂਟੇ ਨੇ ਤੇ ਸਾਡੇ ਸਦੀਆਂ ਪੁਰਾਣੇ ਬੂਟੇ ਆ, ਉਹਨਾਂ ਬੂਟਿਆਂ ਦੇ ਲਈ ਇੱਕ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਛੋਟੀ ਮੋਟੀ ਇੱਕ ਨਰਸਰੀ ਬਣਾਈਏ।
ਹਾਂਜੀ ਹਾਂਜੀ
ਸਾਡੀ ਕੋਸ਼ਿਸ਼ ਆ, ਕਿਉਂਕਿ ਕਿਸੇ ਵੀ ਆਈਡੀਏ ਨੂੰ, ਵਿਚਾਰ ਨੂੰ ਸਰੰਜਾਮ ਤੱਕ ਪਹੁੰਚਾਉਣਾ ਬਹੁਤ ਔਖਾ ਹੁੰਦਾ ਆ। ਸੋਚ ਰੱਖਣੀ ਚੰਗੀ ਚੰਗੀ ਗੱਲ ਹੈ, ਪਰ ਉਸ ਸੋਚ ਨੂੰ ਅਸਲੀਅਤ ਦੇ ਵਿੱਚ ਕੰਮ ਕਰਨਾ ਜਾਂ ਉਹਦੇ ਤੇ ਅਮਲੀ ਜਾਮਾ ਪਹਿਨਾਉਣਾ ਉਹਨੂੰ, ਉਹ ਬਹੁਤ ਔਖਾ ਹੁੰਦਾ ਆ। ਸੋ ਕੋਸ਼ਿਸ਼ ਕਰ ਰਹੇ ਆ, ਜਲਦੀ ਕੁਛ ਨਾ ਕੁਛ ਕਰਕੇ ਤੁਹਾਨੂੰ ਜ਼ਰੂਰ ਦੱਸਾਂਗੇ ਤੇ ਤੁਸੀਂ ਫਿਰ ਉਹ ਬੂਟੇ ਜਿਹੜੇ ਆ ਸਾਡੇ ਤੋਂ ਪ੍ਰਾਪਤ ਕਰ ਸਕੋਗੇ। ਤੇ ਬਾਕੀ ਇੰਨੀਆਂ ਗੱਲਾਂ ਦੇ ਨਾਲ ਜਿਹੜੇ ਆ ਉਹ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਆਪਾਂ ਨਵੀਂ ਵੀਡੀਓ ਨਾਲ ਮਿਲਦੇ ਹਾਂ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਸਬਸਕ੍ਰਾਈਬ ਕਰ ਲਿਓ, ਔਰ ਜੇਕਰ ਤੁਸੀਂ ਵੀਡੀਓ ਪਸੰਦ ਆਈ ਆ ਇਹਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਗਿਆਨੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।